ਜੀ, ਸਾਡੇ ਵੱਲੋਂ ਕਿਉਂਕਿ ਇਹ ਮੇਨ ਸਾਡੀ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਹੁੰਦੀ ਹੈ, ਬੜਾ ਜ਼ਰੂਰੀ ਇਨਫਰਾਸਟ੍ਰਕਚਰ ਹੈ, ਇੱਕ ਰੇਲਵੇ ਸਟੇਸ਼ਨ ਹੋ ਗਏ, ਸਾਡੇ ਰੋਡਸ ਹੋ ਗਏ, ਤੇ ਅਸੀਂ ਸਮਾਂ ਸਮਾਂ 'ਤੇ ਇੱਥੇ ਰੂਟੀਨ ਚੈਕਿੰਗ ਕਰਦੇ ਹਾਂ, ਕਾਰਵਾਈਆਂ ਆਪਣੀ ਜਿਹੜੀ ਹੈਗੀ ਆ, ਜਿਹੜੇ ਸਸਪੀਸ਼ੀਅਸ ਪਰਸਨ ਹੁੰਦੇ ਆ ਹੋਰ ਵੀ, ਉਹਨਾਂ ਨੂੰ ਸਾਰੇ ਨੂੰ ਅਸੀਂ ਚੈੱਕ ਕਰਦੇ ਹਾਂ। ਤੇ ਬਾਕੀ ਜਿਹੜੀ ਕਿਸਾਨਾਂ ਨੂੰ ਕਾਲ ਦਿੱਤੀ ਹੈ ਤੇ ਅਸੀਂ ਕਿਸਾਨ ਵੀਰਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਮੰਗਾਂ ਹੈਗੀਆਂ ਉਹਨਾਂ ਨੂੰ ਆਪਾਂ ਜਾਇਜ਼ ਤਰੀਕੇ ਨਾਲ, ਇੱਕ ਲਾਫੁਲ ਤਰੀਕੇ ਨਾਲ, ਲੀਗਲੀ ਤਰੀਕੇ ਨਾਲ ਸਰਕਾਰ ਨਾਲ ਉਹਨੂੰ ਅਸੀਂ ਗੱਲਬਾਤ ਕਰੀਏ, ਰੱਖੀਏ। ਬਾਕੀ ਅਸੀਂ ਸਾਡੇ ਇੱਥੇ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਤੇ ਇੱਥੇ ਅਸੀਂ ਟ੍ਰੈਫਿਕ ਦੇ ਵੀ ਪ੍ਰਬੰਧ ਕੀਤੇ ਹੈ ਤਾਂ ਕਿ ਜਿਹੜੇ ਪੈਸੇਂਜਰਸ ਹੁੰਦੇ ਆ, ਉਹਨਾਂ ਨੇ ਸਟੇਸ਼ਨ ਦੇ ਵਿੱਚ ਆਉਣਾ ਹੈ, ਕੋਈ ਉਹਨਾਂ ਦਾ ਜ਼ਰੂਰੀ ਕੰਮਕਾਜ ਹੈ, ਉੱਥੇ ਜਾਣਾ ਹੁੰਦਾ ਹੈ, ਜਾਂ ਨਾਲ ਜਿਹੜੀ ਇਹਦੇ ਐਡਜੋਇਨਿੰਗ ਰੋਡਸ ਹੈ ਉੱਥੇ ਵੀ ਜਿਹੜੇ ਹੈਗੇ ਆ ਟ੍ਰੈਫਿਕ ਦੇ ਬੰਦੋਬਸਤ ਕੀਤੇ ਗਏ ਤਾਂ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਜਿਵੇਂ ਕਿ
ਸਾਡਾ ਇੱਥੇ ਇਹੀ ਸਾਡਾ ਮੰਤਵ ਹੈ ਕਿ ਜਿਹੜਾ ਟ੍ਰੇਨਸ ਦਾ ਆਪਰੇਸ਼ਨ ਹੈ ਉਹ ਪ੍ਰੋਪਰਲੀ ਸਮੂਥਲੀ ਚੱਲਦਾ ਰਹੇ। ਜਿਹੜੇ ਸਾਡੇ ਇੱਥੋਂ ਦੇ ਵਸਨੀਕ ਹੈ, ਪੈਸੇਂਜਰਸ ਬਾਹਰੋਂ ਆਏ ਹੈ ਜਾਂ ਕੋਈ ਗੁੱਡਸ ਟ੍ਰੇਨ ਹੈ, ਮਾਲਗਾੜੀ ਵਗੈਰਾ, ਇਹਨੂੰ ਕਿਸੇ ਵੀ ਤਰੀਕੇ ਦਾ ਕੋਈ ਵਿਘਨ ਨਾ ਆਵੇ, ਕੋਈ ਡਿਸਟਰਬੈਂਸ ਨਾ ਆਵੇ। ਜਿਵੇਂ ਉਹਨਾਂ ਦਾ ਆਪਰੇਸ਼ਨ ਪੀਸਫੁਲੀ ਚੱਲਦਾ, ਉੱਦਾਂ ਹੀ ਚੱਲਦਾ ਰਹੇ। ਟ੍ਰੇਨ ਜਿਹੜੀ
ਕਿੰਨੀ ਕੁ ਫੋਰਸ ਡਿਪਲੋਏ ਕੀਤੀ ਗਈ ਹੈ ਸਰ ਇੱਥੇ ਰੋਪੜ ਰੇਲਵੇ ਸਟੇਸ਼ਨ ਤੇ?
ਇੱਥੇ ਜੀ ਅਸੀਂ ਕਾਫੀ ਫੋਰਸ ਡਿਪਲੋਏ ਕੀਤੀ ਹੈ, ਜ਼ਰੂਰਤ ਦੇ ਮੁਤਾਬਿਕ ਜਿੰਨੀ ਐਡਿਕੁਏਟ ਫੋਰਸ ਦੀ ਸਾਨੂੰ ਇੱਥੇ ਲੋੜ ਹੈਗੀ ਹੈ ਉਹ ਅਸੀਂ ਡਿਪਲੋਏ ਕੀਤੀ ਹੈ। ਤੇ ਸੀਨੀਅਰ ਅਫਸਰ ਐਸਪੀਡੀ ਸਾਹਿਬ, ਡੀਐਸਪੀ ਰੋਪੜ, ਐਸਐਚਓ ਸਾਹਿਬਾਨ ਆਪ ਇਹਨੂੰ ਜਿਹੜਾ ਹੈਗਾ ਇਹਨੂੰ ਫਰੰਟ ਤੋਂ ਲੀਡ ਕਰਨਾ ਹੈ।